ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star A G news channel.
ਬਾਕੀ ਜੋ ਸਰਕਾਰ ਸਾਡਾ ਕਟੌਤੀ ਕਰ ਰਹੀ, ਹਰ ਕੰਮ ਦੇ ਵਿੱਚੋਂ ਕੰਮ ਵਧਾਈ ਜਾ ਰਹੇ ਨੇ ਤੇ ਆਸ਼ਾ ਵਰਕਰਾਂ ਦਾ ਜਿਹੜਾ ਕੰਮ ਕਰਾ ਰਹੀ ਹੈ ਸਰਕਾਰ ਉਹ।
Amritsar Lopoke ਤੋਂ ਗੁਰਪ੍ਰੀਤ ਦੀ ਖਬਰ। ਅਮ੍ਰਿਤਸਰ ਲੋਪੋਕੇ D S F ਆਸ਼ਾ ਵਰਕਰ ਯੂਨੀਅਨ ਵੱਲੋਂ ਪੰਜਾਬ ਸਰਕਾਰ ਖਿਲਾਫ ਰੋਸ ਮੁਜ਼ਾਹਰਾ ਕੀਤਾ ਗਿਆ। ਰੋਸ ਮੁਜ਼ਾਹਰਾ ਕਿਉਂ ਕੀਤਾ ਗਿਆ, ਸੁਣੋ ਲੋਪੋਕੇ ਬਲਾਕ ਪ੍ਰਧਾਨ ਅਤੇ ਹੋਰਨਾਂ ਦੀ ਜ਼ੁਬਾਨੀ।
ਪਰ ਪੰਜਾਬ ਭਰ ਦੀਆਂ ਆਸ਼ਾ ਵਰਕਰ ਹਰ ਬਲਾਕ ਦੇ ਵਿੱਚ ਜੋ ਧਰਨੇਬਾਜ਼ੀ ਕਰ ਰਹੇ ਨੇ, ਅਸੀਂ ਨਾਅਰੇਬਾਜ਼ੀ ਕਰ ਰਹੇ ਹਾਂ, ਧਰਨੇ ਲਗਾ ਰਹੇ ਹਾਂ ਕਿ ਅਠਵੰਜਾ ਸਾਲ ਦੇ ਵਿੱਚ ਜੋ ਵੀ ਆਸ਼ਾ ਵਰਕਰ ਕੁੜੀਆਂ ਸੀ ਜਾਂ ਫੈਸਿਲੀਟੇਟਰ ਸੀ, ਉਹਨਾਂ ਨੂੰ ਪੰਜਾਬ ਸਰਕਾਰ ਬਿਨਾਂ ਖਾਲੀ ਹੱਥ ਤੋਰ ਰਹੀ ਆ। ਕੋਈ ਵੀ ਉਹਨਾਂ ਨੂੰ ਮਾਣ ਭੱਤਾ ਜਿਹੜਾ ਮਿਲਦਾ ਸੀ, ਤਿੰਨ ਮਹੀਨੇ ਮਾਰਚ ਦੇ ਮਹੀਨੇ ਤੋਂ ਹੁਣ ਜੂਨ ਤੱਕ ਉਹਨਾਂ ਦੇ ਇਨਸੈਂਟਿਵ ਵੀ ਹੋਲਡ ਕੀਤੇ ਗਏ ਆ ਕਿ ਇਹਨਾਂ ਨੂੰ ਕੋਈ ਪੇ ਨਹੀਂ ਦਿੱਤੀ ਜਾਵੇਗੀ ਤੇ ਉਹਨਾਂ ਨੂੰ ਖਾਲੀ ਹੱਥ ਵਾਪਸ ਤੋਰਨ ਡਏ ਆ। ਅੱਜ ਜੇ ਇਹ ਸਰਕਾਰ ਨੂੰ ਅਹੁਦੇ ਤੋਂ ਲਾਹ ਕੇ ਖਾਲੀ ਹੱਥ ਵਾਪਸ ਮੋੜਿਆ ਜਾਵੇ ਤੇ ਇਹਨਾਂ ਦੇ ਦਿਲ ਤੇ ਕੀ ਬੀਤੂਗੀ? ਇਹ ਪੰਜ ਸਾਲ ਆਪਣੀ ਸਰਕਾਰ ਆਪਣੇ ਜੋ ਵੀ ਆਪਣਾ ਕਰਕੇ ਤੇ ਜਦੋਂ ਇਹ ਸਰਕਾਰ ਵਾਪਸ ਮੁੜਦੀ ਆ ਜਾਂ ਬਦਲਦੀ ਆ, ਇਹ ਪੰਜ ਪੰਜ ਸਾਲ ਤੱਕ ਸਾਰੀ ਉਮਰ ਦੀਆਂ ਜਿਹੜੀਆਂ ਹੈਗੀਆਂ ਪੈਨਸ਼ਨਾਂ ਵਾ ਇਹ ਲੈ ਰਹੇ ਨੇ ਤੇ ਅੱਜ ਆਸ਼ਾ ਵਰਕਰ ਖਾਲੀ ਹੱਥ ਮੁੜ ਰਹੀਆਂ। ਜੇ ਸਾਡਾ ਅਠਾਈ ਤਰੀਕ ਤੱਕ ਕੁਛ ਵੀ ਜੇ ਨਾ ਬਣਿਆ ਤੇ ਅਸੀਂ ਉਨੱਤੀ ਤਰੀਕ ਨੂੰ ਜਲੰਧਰ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਅਸੀਂ ਵੱਡਾ ਜਲੰਧਰ ਸੰਘਰਸ਼ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਉੱਤੇ ਅਸੀਂ ਭੁੱਖ ਹੜਤਾਲ ਕਰਾਂਗੇ। ਜੇ ਸਰਕਾਰ ਨੇ ਸਾਡੀ ਅਠਾਈ ਤਰੀਕ ਅਠਾਈ ਜੂਨ ਤੱਕ ਸਾਡੀ ਕੋਈ ਵੀ ਮੰਗ ਨਾ ਮੰਨੀ ਤੇ ਅਸੀਂ ਜਲੰਧਰ ਦੇ ਵਿੱਚ ਧਰਨਾ ਉਲੀਕਿਆ ਹੋਇਆ ਸਾਡੀ ਜਥੇਬੰਦੀ ਨੇ, ਅਸੀਂ ਉਹ ਧਰਨੇ ਦੇ ਵਿੱਚ ਸਮੂਹ ਪੰਜਾਬ ਦੀਆਂ ਆਸ਼ਾ ਵਰਕਰ ਇਕੱਠੀਆਂ ਹੋ ਕੇ ਅਸੀਂ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ। ਅਸੀਂ ਸਰਕਾਰ ਕੋ ਇਹ ਮੰਗ ਚਾਹੁੰਦੇ ਹਾਂ ਕਿ ਅਠਵੰਜਾ ਸਾਲ ਵਾਲੀਆਂ ਭੈਣਾਂ ਜੋ ਉਹਨਾਂ ਦੀ ਏਜ ਵਧਾਈ ਜਾਵੇ ਤੇ ਉਹਨਾਂ ਨੂੰ ਜੋ ਖਾਲੀ ਹੱਥ ਵਾਪਸ ਜਿਹੜਾ ਉਹ ਨਾ ਮੋੜਿਆ ਜਾਵੇ।
ਪਹਿਲੀਆਂ ਸਰਕਾਰਾਂ ਵੇਲੇ ਵੀ ਇਸ ਤਰ੍ਹਾਂ ਹੁੰਦਾ ਸੀ ਕਿ ਜਾਂ ਇਸ ਵੇਲੇ ਹੋ ਰਿਹਾ?
ਪਹਿਲਾਂ ਸਰਕਾਰਾਂ ਵੀ ਹੈ ਤੇ ਇਸ ਤਰ੍ਹਾਂ ਹੀ ਜਿਹੜਾ ਕੋਈ ਆਉਂਦਾ ਸੀ, ਬਟ ਇੰਨਾ ਹੈ ਕਿ ਉਹ ਸਰਕਾਰਾਂ ਫਿਰ ਵੀ ਕੁਛ ਨਾ ਕੁਛ ਥੋੜ੍ਹਾ ਚ ਥੋੜ੍ਹਾ ਸੁਣਵਾਈ ਹੁੰਦੀ ਸੀ, ਪਰ ਜਦੋਂ ਦੀ ਆ ਮਾਨ ਸਰਕਾਰ ਆਈ ਆ ਇਹਨਾਂ।